ਮੈਨੂੰ ਬੈਠੇ ਨੂੰ ਲਾਂਬੇ ਤਾਂ ਬਹੁਤ ਨੇ, ਪਰ ਮੈਂ ਅੱਜ ਲਾਂਬਾ ਨਹੀਂ ਦੇਣਾ, ਮੈਂ ਬਚਨ ਲੈਣਾ ਹੈ।
ਹੂੰ ਹੂੰ ਹੂੰ
ਤੁਸੀਂ ਗੱਲ ਕਰਦੇ ਹੁੰਦੇ ਹੋ ਅਕਾਲੀ ਫੂਲਾ ਸਿੰਘ ਜਥੇਦਾਰ ਸਾਹਿਬ ਦੀ,
ਹੂੰ ਹੂੰ ਹੂੰ
ਮੈਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਰਿਹਾ। ਜਿਹੜਾ ਮੇਰਾ ਪਿਛਲਾ ਜੀਵਨ ਰਿਹਾ ਉਹ ਵੀ ਮੇਰਾ ਆਰ ਪਾਰ ਦਾ ਹੀ ਰਿਹਾ। ਜੇ ਮੈਂ ਕਿਸੇ ਭੈਣ ਭਾਈ ਨਾਲ ਬਚਨ ਕੀਤਾ ਤਾਂ ਮੈਂ ਨਿਭਾਇਆ।
ਹੂੰ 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 ਹੂੰ
ਜੇ ਉਹ ਅਰਦਾਸ ਕਰਕੇ ਤੁਰੇ ਨੇ ਤਾਂ ਉਹ ਆਪਦੀ ਕੌਮ ਦੀ ਆਨ ਬਾਨ ਸ਼ਾਨ ਵਾਸਤੇ ਆਪਦੀ ਜਾਨ ਵੀ ਦਿੱਤੀ ਹੈ।
ਹੂੰ ਹੂੰ ਹੂੰ
ਜਾਂ ਤੁਸੀਂ ਸਾਡੇ ਨਾਲ ਇਹ ਬਚਨ ਕਰਦੇ ਹੋ, ਦੇਰ ਆਏ ਦਰੁਸਤ ਆਏ, ਕੋਈ ਗੱਲ ਨਹੀਂ।
ਹੂੰ
ਮੈਂ ਮਰ ਕੇ ਦੁਬਾਰੇ ਜਨਮ ਵੀ ਲੈ ਲਿਆ, ਮੇਰੀ ਕਿਸੇ ਨੇ ਜਾਤ ਨਹੀਂ ਪੁੱਛੀ।
ਹੂੰ
ਮੇਰੇ ਵਾਸਤੇ ਪੰਥ ਮਰਿਆਂ ਦੇ ਬਰਾਬਰ ਹੈ, ਮਰਿਆਂ ਦੇ ਬਰਾਬਰ। ਜਦੋਂ ਮੈਨੂੰ ਮਾਰਤਾ ਨਾ ਸਭ ਨੇ, ਤਾਂ ਮੈਂ ਵੀ ਆਪਣੀ ਨਜ਼ਰ ਦੇ ਵਿੱਚ ਸਾਰੇ ਮਾਰਤੇ, ਪਰ ਤੁਸੀਂ ਆਏ ਹੋ, ਤੁਹਾਡਾ ਸਵਾਗਤ ਹੈ।
ਹੂੰ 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 ਹੂੰ
ਤੁਸੀਂ ਸਾਡੇ ਨਾਲ ਵਾਅਦਾ ਕਰਦੇ ਹੋ ਵੀ 12 ਤਰੀਕ ਨੂੰ ਪਾਰਟੀ ਦਾ ਇਕੱਠ ਸੱਦੋਗੇ ਉਰੇ,
ਹੂੰ। 12 ਤਰੀਕ ਨੂੰ ਨਾ ਅਸੀਂ ਬਰਗਾੜੀ ਦਾ ਵੀ ਪ੍ਰੋਗਰਾਮ ਬਣਾਇਆ ਹੋਇਆ।
ਤੁਸੀਂ ਵਚਨ ਕਰਦੇ ਹੋ।
ਅਸੀਂ ਬਰਗਾੜੀ ਦਾ ਵੀ ਪ੍ਰੋਗਰਾਮ ਬਣਾਇਆ ਤੇ ਹੂੰ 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 ਮੈਂ ਰੱਖੜਾ ਸਾਹਿਬ ਨਾਲ ਵੀ ਤੁਹਾਡੀ ਗੱਲ ਕਰਾਉਣਾ ਹੈਗਾ।
ਤੁਸੀਂ 12 ਤਰੀਕ ਦਾ ਜੀ ਦੇਖੋ, ਹਲਕਾ ਰੱਖੜਾ ਸਾਹਿਬ ਦਾ ਇਹ ਹਲਕਾ ਰੱਖੜਾ ਸਾਹਿਬ ਦਾ ਉਹ ਇਹ ਤੁਹਾਡਾ ਇਕੱਠ ਪੈਲਸਾਂ ਦੇ ਵਿੱਚ ਬਾਰ-ਬਾਰ ਹੋ ਸਕਦਾ ਹੈ।
ਹੂੰ ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਚਾਉਣ ਰੋਕਣ ਵਾਸਤੇ ਕਿਉਂ ਨਹੀਂ ਹੋ ਸਕਦਾ?
ਹੂੰ ਹੂੰ ਹੂੰ
ਰੋਹ ਮੇਰੇ ਅੰਦਰ ਬਹੁਤ ਹੈ ਜਥੇਦਾਰ ਸਾਹਿਬ, ਪਰ ਮੈਂ ਤੁਹਾਡਾ ਸਵਾਗਤ ਕਰਦਾ।
ਹੂੰ
ਇੱਥੇ ਬਚਨ ਕਰਕੇ ਜਾਓ।
ਹੂੰ
ਆਪ ਮੈਨੂੰ ਮੱਲਮਾਂ ਦੀ ਜ਼ਰੂਰਤ ਨਹੀਂ ਹੈ, ਮੈਂ ਆਪਦੀ ਜਾਨ ਦੀ ਬਾਜੀ ਲਾ ਕੇ ਬੈਠਾ ਇੱਥੇ।
ਹੂੰ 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 ਹੂੰ
ਮੈਨੂੰ ਕਿਸੇ ਦੀ ਥਾਪੜੇ ਦੀ ਜ਼ਰੂਰਤ ਨਹੀਂ ਹੈ, ਮੈਨੂੰ ਬਾਜਾਂ ਵਾਲੇ ਪਿਤਾ ਦਾ ਥਾਪੜਾ ਹੈ।
ਹੂੰ ਹੂੰ
ਮੈਂ ਸੱਚ ਬੋਲਣਾ ਜਿਹੜਾ ਦਰਗਾਹ ਦੇ ਵਿੱਚ ਮਨਜ਼ੂਰ ਹੈ।
ਹੂੰ
ਮੈਂ ਝੂਠ ਬੋਲ ਕੇ ਕਿਸੇ ਦੀ ਸ਼ਾਬਾਸ਼ ਨਹੀਂ ਲੈਣੀ।
ਹੂੰ, ਬਿਲਕੁਲ ਬਿਲਕੁਲ।
10 ਸਾਲ ਹੋ ਗਏ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੇ ਨੂੰ।
ਹੂੰ ਹੂੰ ਹੂੰ
ਤੁਸੀਂ ਵੀ ਕਿੰਨਾ ਚਿਰ ਜਥੇਦਾਰ ਸਾਹਿਬ ਰਹਿ ਚੁੱਕੇ, ਪਰ ਤੁਸੀਂ ਵੀ ਆਪਣਾ ਫਰਜ਼ ਨਹੀਂ ਨਿਭਾਇਆ।
ਹੂੰ ਹੂੰ ਹੂੰ
ਅੱਜ ਤਾਂ ਨਿਭਾ ਲਓ। ਜੇ ਮੇਰੇ ਵਰਗਾ ਕੋਈ ਬੌਲਾ ਬੰਦਾ, ਕਮਲਾ ਬੰਦਾ ਟਾਵਰ ਤੇ ਬਹਿ ਗਿਆ, ਟਾਵਰ ਤੇ ਮੈਂ ਕਿਉਂ ਬੈਠਿਆ?
ਹੂੰ ਹੂੰ
ਅੱਜ ਤੱਕ ਅਸੀਂ ਆਪਦੇ ਜੁਝਾਰੂਆਂ ਨੂੰ ਸਾਂਭ ਨਹੀਂ ਸਕੇ, ਨਾ ਬਾਪੂ ਸੂਰਤ ਸਿੰਘ ਨੂੰ ਸਾਂਭ ਸਕੇ, ਨਾ ਬਾਬਾ ਗੁਰਬਖਸ਼ ਸਿੰਘ ਨੂੰ ਸਾਂਭ ਸਕੇ।
ਹੂੰ। ਚਲੋ ਕੋਈ ਨਹੀਂ ਭਾਈ ਸਾਹਿਬ।
ਉਹ ਆਪਣੀਆਂ ਜਾਨਾਂ ਨਿਛਾਵਰ ਕਰਕੇ ਕੌਮ ਪ੍ਰਤੀ, ਪਰ ਕੌਮ ਨੇ ਨਹੀਂ ਸਾਂਭੇ।
ਹੂੰ ਹੂੰ, ਕੋਈ ਗੱਲ ਨਹੀਂ ਜੀ।
ਤਾਂ ਮੇਰੀ ਤੁਹਾਡੇ ਨਾਲ ਇੱਕੇ ਬਚਨ ਹੈ ਵੀ ਮੇਰੇ ਨਾਲ ਤੁਸੀਂ ਬਚਨ ਕਰਦੇ ਹੋ ਵੀ 12 ਤਰੀਕ ਨੂੰ ਪੰਥ ਦਾ, ਪਾਰਟੀ ਦਾ ਇਕੱਠ ਸੱਦ ਰਹੇ ਹੋ।
ਦੇਖੋ ਮੈਂ ਬਾਬਾ ਜੀ, ਮੈਂ ਰਾਜਨੀਤਿਕ ਨਹੀਂ, ਮੈਂ ਧਾਰਮਿਕ ਬੰਦਾ। ਮੈਂ ਇੱਥੇ ਤੁਹਾਡੇ ਨਾਲ ਮੈਂ ਮੈਂ ਇੱਥੇ ਤੁਹਾਡੇ ਨਾਲ
ਤਾਂ ਹੀ ਤੁਹਾਡੇ ਨਾਲ ਗੁੱਸਾ ਕਰ ਰਿਹਾ ਬਾਬਾ ਜੀ, ਤਾਂ ਹੀ ਤੁਹਾਡੇ ਨਾਲ ਮੈਂ ਹੱਕ ਜਤਾ ਰਿਹਾ।
ਮੈਂ ਇੱਥੇ ਤੁਹਾਡੇ ਨਾਲ ਬਚਨ ਕਰ ਜਾਂ ਮੈਂ ਪੂਰਾ ਨਾ ਕਰ ਸਕਾਂ, ਮੈਂ ਗੁਰੂ ਅੱਗੇ ਜਵਾਬਦੇਹ ਆ ਨਹੀਂ ਆ। ਮੈਂ ਇੰਨਾ ਕਹਿ ਸਕਦਾ ਕਿ ਸਾਡੇ ਜਿਹੜੇ ਨਾਲ ਹੈ, ਮੇਰੀਆਂ ਬਾਹਾਂ ਨੇ, ਮੇਰੇ ਨਾਲ ਤੁਰਦੇ ਆ। ਮੈਂ ਉਹਨਾਂ ਨਾਲ ਵਿਚਾਰ ਕਰਕੇ, ਕਿਉਂਕਿ ਮੈਂ ਫੇਰ ਦੱਸੂਗਾ ਤੁਹਾਨੂੰ। ਮੈਂ ਐਵੇਂ ਰਾਜਨੀਤਿਕ ਹੁੰਦਾ ਤਾਂ ਮੈਂ ਕਹਿ ਦਿੰਦਾ ਹਾਂਜੀ ਹਾਂਜੀ ਮੈਂ 12 ਤਰੀਕ ਨੂੰ ਆਊਂਗਾ।
ਇਹ ਦੇਰ ਦੀ ਗੱਲ ਨਹੀਂ ਹੈ ਬਾਪੂ ਜੀ, ਮੇਰੀ ਗੱਲ
ਹਾਂਜੀ।
ਅੱਜ ਜਿਹੜੀ ਲੜਾਈ ਹੈ ਨਾ, ਉਹ ਸਿਖਰ ਤੇ ਪਹੁੰਚੀ ਹੋਈ।
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਕੋਈ ਨਹੀਂ, ਵਿਚਾਰ ਕਰਕੇ ਆਪਾਂ ਬਣਾ ਲਾਂਗੇ।
ਜੇ ਇੱਕ ਹਿੰਦੂ ਬੰਦੇ ਦਾ ਸੁਣੋ ਜਥੇਦਾਰ ਸਾਹਿਬ, ਦਿਲ ਰੱਖ ਕੇ ਸੁਣੋ ਹੁਣ ਮੇਰੀ 2 ਮਿੰਟ ਗੱਲ।
ਹੂੰ। ਹੂੰ।
ਜੇ ਇੱਕ ਹਿੰਦੂ ਬੰਦੇ ਦਾ ਰੋਹ ਜਾਗ ਸਕਦਾ ਹੈ ਤਾਂ ਸਾਡਾ ਪਾਣੀ ਬਣ ਗਿਆ ਖੂਨ।
ਹੂੰ। ਹੂੰ।
ਅਸੀਂ ਦੂਜੇ ਮੁੱਦਿਆਂ ਨੂੰ ਵੱਡਾ ਰੱਖਦੇ ਹਾਂ, ਗੁਰੂ ਦੀ ਬੇਅਦਬੀ ਨੂੰ ਛੋਟਾ ਬਣਾਤਾ ਸੀ।
ਹੂੰ। ਬਿਲਕੁਲ ਬਿਲਕੁਲ, ਨਹੀਂ ਨਹੀਂ, ਕੋਈ ਨਹੀਂ, ਤੁਹਾਡੇ ਨਾਲ ਹੈ ਤੇ ਰਖੜਾ ਸਾਹਿਬ ਨਾਲ ਵੀ ਕਰੋ ਗੱਲ ਜੀ।
ਤਾਂ ਦੇਖੋ, ਸੁਣੋ ਜੀ ਮੇਰੀ ਗੱਲ।
ਰਖੜਾ ਸਾਹਿਬ ਜੀ ਤੁਸੀਂ ਰਖੜਾ।
ਵਾਹਿ ਖਾਲਸਾ, ਵਾਹਿ ਫਤਿਹ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਖੜਾ ਸਾਹਿਬ, ਬੇਨਤੀ ਹੈ, ਅਸੀਂ ਪੰਥ ਦੇ ਪਿੱਛੇ ਮਰਨ ਮਿਟਣ
ਹਾਂਜੀ,
ਅਸੀਂ ਨਾ 10 ਤਰੀਕ 12 ਤਰੀਕ ਨੂੰ ਦੱਸਿਆ ਨਹੀਂਗਾ।
ਤੋਂ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਿਹਾ,
ਹੂੰ ਹੂੰ
ਪਰ ਨਾ ਤਾਂ ਬੇਅਦਬੀ
ਹੂੰ
ਮੈਂ ਫੜਾ ਦੂੰਗਾ,
ਪਹਿਲਾਂ ਮਨਜ਼ੂਰ ਸੀ, ਨਾ ਅੱਜ ਮਨਜ਼ੂਰ ਹੈ।
ਬਿਲਕੁਲ ਠੀਕ ਹੈ, ਬਿਲਕੁਲ ਆਪਣੇ ਸਾਰਾ ਕੁਝ ਉਹੀ ਹੈ, ਪੰਥ ਵੱਡਾ ਹੈ।
ਮੈਨੂੰ ਸਾਲ ਹੋ ਗਿਆ ਬੈਠੇ ਨੂੰ, ਪਹਿਲਾਂ ਮੇਰੀਆਂ ਅੱਖਾਂ ਉਡੀਕਦੀਆਂ ਸੀ ਵੀ ਚਲੋ ਪੰਥ ਇਕੱਠਾ
ਪ੍ਰੋਗਰਾਮ
ਹੂੰ ਹੂੰ
ਹੋਏਗਾ, ਮੈਂ ਬੜੇ ਹੱਥ ਪੈਰ ਜੋੜੇ ਸਭ ਅੱਗੇ, ਪਰ ਨਹੀਂ।
ਉੱਥੇ ਪ੍ਰੋਗਰਾਮ ਰੱਖ ਰਹੇ
ਹੂੰ ਹੂੰ
ਤੁਸੀਂ ਅੱਜ ਆਏ ਹੋ, ਤੁਹਾਡਾ ਸਵਾਗਤ
ਬਰਗਾੜੀ ਉਹਦੇ
ਹੂੰ ਹੂੰ
ਹੈ।
ਉੱਤੇ। ਅਸੀਂ ਪ੍ਰੋਗਰਾਮ ਆਲਰੇਡੀ ਬਣਾ ਚੁੱਕੇ,
ਤੁਸੀਂ ਬਚਨ ਕਰਕੇ ਜਾਓ ਵੀ 12 ਤਰੀਕ ਨੂੰ
ਹੂੰ
ਪਰ ਅਸੀਂ ਦੱਸਣਾ ਕਿਸੇ ਨੂੰ ਨਹੀਂ।
ਮੈਂ ਆਪਦੇ ਹਲਕੇ ਦਾ, ਬਾਕੀ ਛੱਡੋ, ਤੁਸੀਂ ਆਪਦੇ ਹਲਕੇ ਦਾ ਇਕੱਠ ਸੱਦਦੇ ਹੋ 12 ਤਰੀਕ ਨੂੰ, ਬਚਨ ਕਰਦੇ ਹੋ ਮੇਰੇ ਨਾਲ?
ਅਸੀਂ ਇੱਕ ਦਿਨ ਪਹਿਲਾਂ ਅਨਾਉਂਸ ਕਰਾਂਗੇ ਤੇ ਇੱਕ ਦਿਨ ਪਹਿਲਾਂ ਅਸੀਂ ਚੌਂਕ ਦੇ
ਅਸੀਂ ਉੱਥੇ ਬਰਗਾੜੀਓ ਕਰਨ ਦੀ ਸੋਚਦੇ ਹਾਂ ਜੀ, ਬਰਗਾੜੀਓ ਕਰਨ ਦੀ ਸੋਚ ਰਹੇ ਹਾਂ।
ਅਸੀਂ ਬਣਾਇਆ
ਆਪਾਂ ਚੋਣ
ਹੂੰ।
ਖਾਲਸਾ ਜੀ, ਰਖੜਾ ਸਾਹਿਬ,
ਮੈਨੀਫੈਸਟੋ ਦੇ ਵਿੱਚ ਜੀ ਇਹ ਗੱਲ ਪਾਉਣੇ ਆ, ਆਪਾਂ
ਹੈ।
ਬਰਗਾੜੀ ਤਾਂ ਤੁਹਾਡਾ ਇਕੱਠ ਹੈਗਾ,
ਚੋਣ ਮੈਨੀਫੈਸਟੋ 'ਚ ਇਹ ਗੱਲ ਪਾਵਾਂਗੇ,
ਚਲੋ
ਲੱਖ ਵਾਰੀ ਕਰੋ, ਪਰ ਇੱਥੇ ਜਿਹੜੀ ਹੁਣ ਚੰਗਾਰੀ ਲੱਗੀ ਹੋਈ ਹੈ ਉਹਨੂੰ ਤੁਸੀਂ ਬਲ ਦਿੰਦੇ ਹੋ ਜਾਂ
ਜਿਹੜਾ ਆਪਣਾ ਆਪਣਾ ਜਿਹੜਾ ਹੋਊਗਾ ਨਾ ਜੀ ਮੈਮੋਰੈਂਡਮ ਪਾਰਟੀ ਦਾ ਤੇ ਚੋਣ ਮੈਨੀਫੈਸਟੋ,
ਇੱਥੇ ਰਖੜਾ ਸਾਹਿਬ ਤੁਹਾਡੀ ਜ਼ਿਆਦਾ ਸਪੋਰਟ ਦੀ ਲੋੜ ਹੈ ਜੀ।
ਨਹੀਂ?
ਨਹੀਂ ਨਹੀਂ, ਮੈਂ ਤਾਂ ਤੁਹਾਡੇ ਨਾਲ ਹੈ ਹੀ, ਮੈਂ
ਹਾਂਜੀ ਹਾਂਜੀ ਹਾਂਜੀ।
ਚੋਣ ਮੈਨੀਫੈਸਟੋ 'ਚ
ਪਹਿਲਾਂ ਵੀ ਆਇਆ।
ਜਿਹੜੀ ਸਰਕਾਰ, ਸੁਣੋ ਜੀ ਗੱਲ,
ਵੀ ਇਹ ਸਾਰੇ ਧਾਰਮਿਕ
ਆਹ ਬੰਦੇ ਭੇਜ ਦਾਂਗੇ।
ਮੈਨੂੰ 200 ਕਰੋੜ ਦੇ
ਜੇ ਤੁਸੀਂ ਪ੍ਰੋਗਰਾਮ ਬਣਾਇਆ ਕੋਈ ਮੈਂ 12 ਤਰੀਕ
ਧਾਰਮਿਕ
ਲਾਲਚ ਆ ਗਏ।
ਨੂੰ ਇੱਥੇ
ਜੇ ਮੈਂ ਹਲਕਾ
ਬਣਿਆ ਹੋਇਆ ਜੀ, ਇੱਥੇ ਬਹੁਤ
2
ਹੁੰਦਾ, ਮੈਂ
ਵੱਡਾ ਇਕੱਠ ਹੋਣਾ ਜੀ।
ਕੁ 2 ਕੁ
ਮੰਗਿਆ ਹੁੰਦਾ, ਮੈਂ ਵਿਕ ਕੇ ਥੱਲੇ ਲੱਗ
ਬੰਦੇ ਭੇਜ ਦਾਂਗੇ ਤੁਹਾਨੂੰ ਉੱਧਰ
ਠੀਕ ਹੈ।
ਚਾਹੀਦਾ ਸੀ
ਭੇਜ
ਲੀਡਰਸ਼ਿਪ ਭੇਜ
ਮੈਨੂੰ,
ਸ਼ਤਰਾਣੇ 'ਚ ਵੀ ਭੇਜ ਦਾਂਗੇ
ਹੂੰ,
ਪਰ ਮੈਂ ਆਪਦੇ ਪੰਥ ਤੇ ਅੱਜ ਵੀ ਮਾਣ ਰੱਖ ਕੇ
ਤੇ ਚੋਣ ਮੈਨੀਫੈਸਟੋ ਦੇ ਵਿੱਚੋਂ ਪਾ ਕੇ ਨਾ ਜੀ
ਸਾਨੂੰ
ਬੈਠੇ
ਵੀ ਅਸੀਂ ਇਹ ਕਾਨੂੰਨ
ਸੰਗਤ
ਆ ਵੀ ਪੰਥ
ਬਣਾਵਾਂਗੇ
ਆਹੋ,
ਖੜੇਗਾ, ਲੇਟ
ਇਕੱਠੀ ਹੋਣੀ ਚਾਹੀਦੀ ਹੈ ਨਾ।
ਤੁਸੀਂ ਆ ਜਿਓ, ਬੰਦੇ
ਖੜੇ ਪਰ
ਹਾਂ, ਆ
ਬੰਦੇ ਲੈ ਆਓ ਪੰਜ ਚਾਰ ਸੌ।
ਖੜੇਗਾ।
ਖੜੂਗਾ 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 ਜੀ, ਖੜੂਗਾ।
ਠੀਕ ਹੈ,
ਹੂੰ।
ਕਦੋਂ ਖੜੂਗਾ?
ਇਹ ਕਰ।
ਜਦੋਂ ਗੁਰੂ, ਜਦੋਂ ਮੇਰੀ
ਇਹ ਹੈ ਹੀ ਆਪਣੇ ਉੱਥੇ ਖੇੜੀ ਨਿਗਾਹਾਂ ਦੇ ਤਾਂ ਹੈਗੇ ਨੇ ਇਹ।
ਹਾਂਜੀ, ਇਹਨਾਂ ਦੇ ਇਲਾਕੇ ਦੇ ਨੇ ਜੀ ਇੱਥੇ।
ਮੌਤ ਹੋ ਗਈ, ਫਿਰ ਸਾਰੇ ਰਾਜਨੀਤਿਕ
ਹਾਂ
ਸ਼ਤਰਾਣੇ ਹਲਕੇ ਦੇ।
ਆਪਣੀਆਂ ਆਪਣੀਆਂ ਡਬਲੀਆਂ ਵਜਾਉਣ ਆ ਜਾਣਗੇ ਵੀ ਆਹ ਦੇਖੋ ਜੀ, ਗੁਰਜੀਤ ਸਿੰਘ ਆਪਣੀ ਜਾਨ ਨਿਛਾਵਰ ਕਰ ਗਿਆ ਕੌਮ ਉੱਪਰ ਦੀ, ਪਰ ਅਸੀਂ ਕਿੱਥੇ ਖੜੇ ਹਾਂ?
ਓਕੇ, ਹੁਣੇ ਸਿੰਘ ਸਾਹਿਬ ਉਹ ਗੋਲਡਨ ਹੱਟ ਵਾਲੇ ਰਾਣਾ ਜੀ ਆਏ ਸੀਗੇ, ਉਹ ਇਕੱਠ ਲੈ ਕੇ ਆਏ ਸੀ।
ਹਾਂ, ਕੋਈ
ਜਿਹੜੀ ਗੁਰੂ ਦੀ
ਉਹ ਮਸਲਾ ਇਹ ਵੀ ਹੁਣ
ਲੋਕਲ ਲੋਕਲ ਅਸੀਂ ਇਕੱਠੇ, ਲੋਕਲ ਕਰਨ ਸਿੰਘ ਹੁਣੀ ਲੈ ਆਉਣਗੇ ਬੰਦੇ।
ਦਰਗਾਹ ਹੈ ਨਾ, ਉੱਥੇ ਮਾਫੀ ਨਹੀਂ ਹੈ ਕਿਸੇ ਨੂੰ ਵੀ।
ਆਪਾਂ ਲੈ ਆਵਾਂਗੇ ਜੀ, ਆਪਣੇ ਹਲਕੇ ਦਾ ਤਾਂ ਹੈਗਾ।
ਜੀ ਤੁਹਾਨੂੰ ਬੇਨਤੀ ਕਰਦਾ, 12 ਤਰੀਕ ਦਾ ਇਕੱਠ ਤੁਹਾਡੇ ਹਲਕੇ ਦਾ ਬਚਨ ਕਰਕੇ ਜਾਓ।
ਚਲੋ ਕਰਾਂਗੇ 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 ਕਰਾਂਗੇ, ਫਿਰ ਆ ਜਾਂਗੇ ਆ ਜਾਂਗੇ ਆ ਜਾਂਗੇ ਆ ਜਾਂਗੇ।
ਸਾਰੇ ਆ ਜਾਣਗੇ ਸੰਗਤ, ਲੋਕਲ ਆ ਜਾਣਗੇ।
ਬਚਨ ਕਰੋ।
ਹਾਂ ਜੀ,
ਹੋ ਗਈ ਗੱਲ, ਹੋ ਗਈ ਗੱਲ, ਬਸ ਕਰ ਲਾਂਗੇ 12 ਤਰੀਕ ਨੂੰ।
ਬਸ ਠੀਕ
ਪਹਿਲਾਂ ਵੀ ਇਕੱਠੇ ਹੋਏ ਆ ਸਰ, ਧੰਨਵਾਦ ਕਰਦੇ ਆ।
ਹਾਂ, ਫੇਰ ਹੋ ਜਾਂਗੇ 12 ਤਰੀਕ।
ਹੂੰ ਹੂੰ।
ਰਖੜਾ ਸਾਹਿਬ, ਜਾਨ ਮੰਗ ਲਿਓ ਗੁਰਜੀਤ ਸਿੰਘ ਦੀ, ਮੈਂ ਉਹ ਬੰਦਾ ਦਿਲ ਕੱਢ ਕੇ ਥੇਲੀ ਤੇ ਦੇਣ ਵਾਲਾ,
ਠੀਕ ਹੈ। ਹੁਣ ਅਸੀਂ ਨਾ
ਹਾਂਜੀ,
ਜਾਨ ਤਾਂ ਬਚਾਉਣੀ ਹੈ।
12 ਵਜੇ ਇੱਕ ਮੀਟਿੰਗ ਹੈ।
ਠੀਕ ਹੈ ਨਾ ਜੀ?
ਹਾਂਜੀ ਹਾਂਜੀ,
ਪਰ ਮੈਨੂੰ ਨਾ
ਠੀਕ ਹੈ ਜੀ।
ਠੀਕ ਹੈ, ਚਲੋ।
ਦੋਗਲੇ ਪਸੰਦ ਨਹੀਂ ਹੈਗੇ, ਨਾ ਅੱਜ ਤੱਕ ਦੋਗਲਾਪਨ ਕਰੇ,
ਠੀਕ ਹੈ,
ਰੱਖਣਾ
ਨਾ ਦੋਗਲੇ ਪਸੰਦ ਨੇ।
ਠੀਕ ਹੈ।
ਰਣਧੀਰ ਭਾਜੀ, ਰਣਧੀਰ ਭਾਜੀ,
ਹੂੰ।
ਤਾਂ ਗੁਰੂ ਸਾਹਿਬ ਕਹਿੰਦੇ ਆ, ਸ਼ੂਰ ਵੀਰ ਬਚਨ ਕਾ ਬਲੀ।
ਰਣਧੀਰ ਭਾਜੀ, ਆਪਾਂ ਆਪਣੇ ਮੈਨੀਫੈਸਟੋ 'ਚ
ਚਲੋ ਹੁਣ 12 ਤਰੀਕ ਨੂੰ ਮਿਲਾਂਗੇ ਆਪਾਂ ਇੱਥੇ ਹੀ।
ਜਿਹੜਾ ਕੋਈ ਬੇਅਦਬੀ ਐਂ ਕਰੂਗਾ ਉਹਦੇ ਲਈ।
ਧੰਨਵਾਦ ਜੀ,
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਠੀਕ ਹੈ, ਧੰਨਵਾਦ ਬਾਈ।
ਇਹ
ਹਾਂਜੀ।
ਕਿਹੜੇ ਜੀ ਕਿਸਾਨ ਨੂੰ ਮੈਂ ਤਾਂ ਸਾਰਿਆਂ ਨੂੰ ਦੇ ਦਿੰਦੇ।
ਧੰਨਵਾਦ ਰੱਖੋ।
ਬਹੁਤ ਧੰਨਵਾਦ ਤੁਸੀਂ ਆਏ।
ਹੁਣ 12 ਤਰੀਕ ਨੂੰ ਰੱਖਣਾ ਨਾ ਇੱਥੇ।
ਹਾਂਜੀ, ਇੱਥੇ ਵੱਡਾ ਵੱਡਾ ਹੋਣਾ ਜੀ ਸਮਾਗਮ, ਕਾਫੀ ਵੱਡਾ।
ਮੈਂ ਕਿ ਮੇਰੀ ਬਦਨਾਮੀ ਕਰ ਦੋ।
ਨਹੀਂ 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 ਬਾਬੇ,
ਅਸੀਂ ਬੁਰਾ ਮਨਾਇਆ ਤੁਹਾਡਾ ਉਦੋਂ ਬਹੁਤ ਜ਼ਿਆਦਾ, ਜਿਹੜਾ ਇੱਥੇ ਬੋਲ ਕੇ ਗਿਆ ਸੀ, ਅਸੀਂ ਉਹਨੂੰ ਬਹੁਤ ਝਾੜ ਪਾਈ ਏ।
ਤੁਹਾਡਾ ਆਪਣਾ ਟਾਵਰ ਹੈ ਜੀ, ਆਪਣਾ ਮੋਰਚਾ ਕਿਹੜਾ ਹੋਇਆ?
ਜੀ।
ਇਹਦੇ 5